ਲੋਹੇ ਦੇ ਕੋਹਲੂ ਤੋਂ ਤੇਲ ਕਢਵਾਉਂਦੇ ਹਾਂ ਜੀ, ਉਹਦੇ ਸਾਰੇ ਪੌਸ਼ਟਿਕ ਤੱਤ ਨੇ ਜਿਹੜੇ ਉਹ ਮਰ ਜਾਂਦੇ ਨੇ।
ਹਾਂਜੀ,
ਇਸ ਕਰਕੇ ਇਹ ਤੇਲ ਹੈ ਜਿਹੜਾ ਠੰਡਾ ਤੇਲ ਹੈ, ਇਹਨੂੰ ਅਸੀਂ ਐਟ ਏ ਟਾਈਮ ਵਰਤ ਸਕਦੇ ਹਾਂ ਜੀ।
ਤੁਸੀਂ ਆਪਸ ਦੇ ਵਿੱਚ ਕੀ ਰਿਸ਼ਤਾ ਤੁਹਾਡਾ?
ਅਸੀਂ ਦਰਾਣੀਆਂ ਜਠਾਣੀਆਂ ਜੀ ਆਪਸ 'ਚ।
ਵਾਹ, ਕਿਆ ਬਹੁਤ ਵਧੀਆ ਜੀ।
ਹਾਂਜੀ।
ਹਾਂਜੀ।
ਤੇ ਤੁਹਾਡੇ ਮਾਈਂਡ ਦੇ ਵਿੱਚ ਕਿਵੇਂ ਆਉਂਦਾ ਜੀ ਇਹ?
ਅਸੀਂ ਚਾਰਾਂ ਨੇ ਰਲ ਕੇ ਮਤਲਬ ਮਿਹਨਤ ਕਰਕੇ ਵੀ ਕਮਰਾ ਤਿਆਰ ਕਰਵਾਇਆ ਜੀ। ਉਸ ਤੋਂ ਬਾਅਦ DC ਵੱਲੋਂ ਸਾਨੂੰ ਮਤਲਬ ਕੋਹਲੂ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਅਸੀਂ ਜੋ ਵੀ ਸਮਾਨ ਲੈ ਕੇ ਆਉਂਦੇ, ਕੋਈ ਮਟੀਰੀਅਲ ਲੈਣਾ, ਅਸੀਂ ਪਹਿਲਾਂ ਪੈਸੇ ਇਕੱਠੇ ਕਰਕੇ ਆਪਣੇ ਚਾਰੇ ਹੀ ਮਾਰਕੀਟ 'ਚ ਜਾਂਦੇ ਅਤੇ ਮਟੀਰੀਅਲ ਲੈ ਕੇ ਆਉਂਦੇ ਹਾਂ। ਨਾਰੀਅਲ ਦਾ ਜਿਹੜਾ ਬਰਾਦਾ, ਇਹ ਬਰਫੀ ਬਣਾਉਣ ਦੇ ਵੀ ਕੰਮ ਆਉਂਦਾ ਅਤੇ ਇਸ ਤਰ੍ਹਾਂ ਸਿੰਪਲ ਵੀ ਵਿਕ ਜਾਂਦਾ ਜੀ।
ਹਾਂਜੀ।
ਜਿਵੇਂ ਲੋਕ ਪੰਜੀਰੀ ਵਗੈਰਾ ਲਾਉਂਦੇ ਆ ਤਾਂ ਉਹਦੇ ਵਿੱਚ ਪਾ ਲੈਂਦੇ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De। ਸੋ ਦੋਸਤੋ, ਅੱਜ ਅਸੀਂ ਤੁਹਾਨੂੰ ਆਪਣੇ Rang Punjab De ਚੈਨਲ ਤੇ ਪੰਜਾਬ ਦਾ ਇੱਕ ਉਹ ਰੰਗ, ਜਿਹੜੇ ਰੰਗਾਂ ਬਾਰੇ ਅਸੀਂ ਬਹੁਤ ਘੱਟ ਜਾਣਦੇ ਹਾਂ, ਉਹ ਰੰਗ ਵਿਖਾਉਣ ਲੱਗੇ ਹਾਂ। ਕਿਉਂਕਿ ਸਾਡਾ ਜ਼ਿਲ੍ਹਾ ਮਾਨਸਾ ਦੇ ਪਿੰਡ ਹੈ ਇੱਕ ਬੀਰੋਕੇ, ਜਿੱਥੋਂ ਕਿ ਪਿੰਡ ਬੀ ਦੇ ਨਾਂ ਤੇ ਇੱਕ ਬ੍ਰਾਂਡ ਵੀ ਚੱਲਦਾ ਹੈ। ਉੱਥੋਂ ਦੀਆਂ ਚਾਰ ਭੈਣਾਂ ਨੇ ਇਕੱਠੇ ਹੋ ਕੇ ਇੱਕ ਕੋਹਲੂ ਲਾਇਆ ਹੈ। ਵੈਸੇ ਤਾਂ ਬਹੁਤ ਹੈਰਾਨ ਹੋਣਗੇ, ਪਰ ਜਿਨ੍ਹਾਂ ਨੇ ਕੰਮ ਕਰਨਾ ਹੈ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ ਹੁੰਦਾ, ਕਿਉਂਕਿ ਉਹ ਆਪਣੀ ਮਿਹਨਤ ਨੂੰ ਸਮਰਪਿਤ ਹੁੰਦੇ ਨੇ। ਆਓ ਫਿਰ ਅੱਜ ਅਸੀਂ ਤੁਹਾਨੂੰ ਉਹਨਾਂ ਭੈਣਾਂ ਨੂੰ ਮਿਲਾਉਂਦੇ ਹਾਂ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਭੈਣੇ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਡੇ ਵੱਲੋਂ ਮੁਬਾਰਕਾਂ ਕਿ ਤੁਸੀਂ ਇੱਕ ਨਵਾਂ ਕੰਮ ਸ਼ੁਰੂ ਕੀਤਾ ਜੀ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਹਾਂਜੀ, ਸੋ ਸਭ ਤੋਂ ਪਹਿਲਾ ਸਵਾਲ ਤਾਂ ਭੈਣੇ ਇਹੀ ਹੈ ਕਿ ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਦੱਸੋ, ਤੁਹਾਡਾ ਕੀ ਨਾਮ ਹੈ ਜੀ? ਆਹ ਮਾਈਕ ਲੈ ਲਓ ਜੀ।
ਮੇਰਾ ਨਾਮ ਜੀ ਸੁਖਪਾਲ ਕੌਰ ਹੈ ਅਤੇ ਮੈਂ ਪਿੰਡ ਬੀਰੋਕੇਲ ਦੀ ਨੂੰਹ ਹਾਂ ਜੀ ਅਤੇ ਮੈਂ BA with MSc ਕੀਤੀ ਹੋਈ ਹੈ ਅਤੇ PSTET 1 ਦੀ ਤਿਆਰੀ ਕਰ ਰਹੀ ਹਾਂ।
ਜੀ ਜੀ ਜੀ। ਤੁਸੀਂ ਭੈਣ ਜੀ?
ਮੇਰਾ ਨਾਮ ਰਮਨਦੀਪ ਕੌਰ ਹੈ ਜੀ।
ਜੀ
ਮੈਂ ਇਸ ਪਿੰਡ ਦੀ ਨੂੰਹ ਹਾਂ ਜੀ।
ਜੀ
ਸਾਨੂੰ ਇਹ ਕੋਹਲੂ ਮਿਲਿਆ।
ਜੀ
ਅਸੀਂ ਇਹਦੇ ਵਿੱਚ ਬਹੁਤ ਖੁਸ਼ ਹਾਂ ਇਹ ਕੰਮ ਕਰਨ 'ਚ।
ਜੀ ਜੀ
ਅਸੀਂ ਇਕੱਠੀਆਂ ਹੀ ਰਹਿੰਦੀਆਂ ਚਾਰੇ ਭੈਣਾਂ।
ਜੀ। ਤੁਸੀਂ ਭੈਣ ਜੀ?
ਮੇਰਾ ਨਾਮ ਸਤਵਿੰਦਰ ਕੌਰ ਹੈ ਜੀ, ਮੈਂ BA BEd ਕੀਤੀ ਹੋਈ ਹੈ।
ਜੀ।
ਸਾਨੂੰ ICICI foundation ਵੱਲੋਂ ਇਹ ਕੋਹਲੂ ਮਿਲਿਆ ਜੀ, ਜਿਹੜਾ ਕਿ ਕੱਚੀ ਘਾਣੀ ਦਾ ਕੋਹਲੂ ਮਤਲਬ ਕਿਹਾ ਜਾਂਦਾ ਜੀ।
ਹਾਂਜੀ।
ਮਤਲਬ ਇਹਦੇ ਨਾਲ ਜਦੋਂ ਵੀ ਅਸੀਂ ਕੋਈ ਤੇਲ ਕੱਢਦੇ ਹਾਂ, ਉਹ ਠੰਡਾ ਤੇਲ ਨਿਕਲਦਾ ਜੀ, ਜਿਹਦੀ ਨਿਊਟ੍ਰੀਸ਼ਨ ਵੈਲਿਊ ਹੈ ਜਿਹੜੀ ਉਹ ਕਾਇਮ ਰਹਿੰਦੀ ਹੈ ਜੀ।
ਜੀ। ਹਾਂਜੀ
ਜਦੋਂ ਅਸੀਂ ਕਿਸੇ ਲੋਹੇ ਦੇ ਕੋਹਲੂ ਤੋਂ ਤੇਲ ਕਢਵਾਉਂਦੇ ਹਾਂ ਜੀ, ਉਹਦੇ ਸਾਰੇ ਪੌਸ਼ਟਿਕ ਤੱਤ ਨੇ ਜਿਹੜੇ ਉਹ ਮਰ ਜਾਂਦੇ ਨੇ।
ਹਾਂਜੀ,
ਇਸ ਕਰਕੇ ਇਹ ਤੇਲ ਹੈ ਜਿਹੜਾ ਠੰਡਾ ਤੇਲ ਹੈ, ਇਹਨੂੰ ਅਸੀਂ ਐਟ ਏ ਟਾਈਮ ਵਰਤ ਸਕਦੇ ਹਾਂ ਜੀ।
ਠੀਕ ਹੈ ਜੀ।
ਬਾਕੀ ਦੂਸਰੀ ਗੱਲ ਇਹ ਹੈ ਜੀ, ਸਾਨੂੰ ਇਕੱਠੇ ਰਹਿਣ ਦਾ ਮੌਕਾ ਮਿਲਿਆ ਜੀ। ਇੱਕ ਤਾਂ ਅਸੀਂ ਆਪਦੇ ਪੈਰਾਂ 'ਤੇ ਖੜ੍ਹੇ ਹੋਵਾਂਗੇ ਇਸ ਕੰਮ ਨਾਲ, ਅਤੇ ਦੂਸਰਾ ਅਸੀਂ ਇੱਕ ਦੂਜੇ ਨਾਲ ਆਪਦੀਆਂ ਗੱਲਾਂ ਬਾਤਾਂ ਸਾਂਝੀਆਂ ਕਰ ਸਕਦੇ ਹਾਂ ਜੀ।
ਜੀ ਜੀ।
ਹਾਂਜੀ।
ਤੁਸੀਂ ਭੈਣ ਜੀ?
ਆਪਣੇ ਬਾਰੇ ਦੱਸੋ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਰਬਜੀਤ ਕੌਰ ਹੈ ਜੀ।
ਜੀ।
ਅਸੀਂ ਸੈਲਫ ਹੈਲਪ ਗਰੁੱਪ Pind B ਦੇ ਮੈਂਬਰ ਹਾਂ, ਚਾਰੇ ਭੈਣਾਂ ਜੀ।
ਜੀ।
ਹਾਂਜੀ, ਇਹ ਕੱਚੀ ਘਾਣੀ ਦਾ ਕੋਹਲੂ ਸਾਨੂੰ ICICI foundation ਵੱਲੋਂ ਦਿੱਤਾ ਗਿਆ ਜੀ। ਅਸੀਂ ਉਹਨਾਂ ਦੇ ਧੰਨਵਾਦੀ ਹਾਂ, ਜਿਹਦੇ ਨਾਲ ਅਸੀਂ ਕੰਮ ਕਰਕੇ ਕੁਛ ਕਮਾ ਸਕਦੇ ਹਾਂ ਅਤੇ ਘਰੇ ਸਹਾਇਤਾ ਕੋਈ ਕਰ ਸਕਦੇ ਹਾਂ ਜੀ।
ਜੀ।
ਹਾਂਜੀ, ਅਤੇ ਅਸੀਂ
ਅੱਛਾ ਭੈਣੇ, ਹੁਣ ਇਹ ਦੱਸੋ ਵੀ ਤੁਸੀਂ ਆਪਸ ਦੇ ਵਿੱਚ ਕੀ ਰਿਸ਼ਤਾ ਤੁਹਾਡਾ?
ਅਸੀਂ ਦਰਾਣੀਆਂ ਜਠਾਣੀਆਂ ਜੀ ਆਪਸ 'ਚ।
ਵਾਹ, ਕਿਆ ਬਹੁਤ ਵਧੀਆ ਜੀ,
ਹਾਂਜੀ ਹਾਂਜੀ
ਹਾਂਜੀ
ਕਿਉਂਕਿ ਨਹੀਂ ਤਾਂ ਜ਼ਿਆਦਾਤਰ ਆਪਾਂ ਦੇਖਦੇ ਹਾਂ ਦਰਾਣੀਆਂ ਜਠਾਣੀਆਂ ਦੀ ਆਪ ਚ ਵੈਸੇ ਹੁੰਦੀ, ਆਪਾਂ ਇਹ ਨਹੀਂ ਕਹਿ ਸਕਦੇ ਘੱਟ ਹੁੰਦੀ ਹੈ, ਪਰ ਤੁਸੀਂ
ਹਾਂਜੀ ਹਾਂਜੀ।
ਹਾਂਜੀ।
ਇੱਕ ਬਹੁਤ ਸੋਹਣਾ ਪਲੇਟਫਾਰਮ ਲਿਆ ਇਹ ਹੈ ਨਾ। ਤੇ ਤੁਹਾਡੇ ਮਾਈਂਡ ਦੇ ਵਿੱਚ ਕਿਵੇਂ ਆਉਂਦਾ ਜੀ ਇਹ? ਇੱਧਰ ਕਰੀ।
ਇਹ ਮੇਰੇ ਹਸਬੈਂਡ ਨਾ ਮੇਰੇ ਹਸਬੈਂਡ ਰਾਊਂਡ ਕਲਾਸ ਫਾਊਂਡੇਸ਼ਨ 'ਚ ਕੰਮ ਕਰਦੇ ਨੇ ਅਤੇ ਇਹ ਦੀਦੀ ਦੇ ਮਤਲਬ ਹਸਬੈਂਡ ਨੇ ਵੀਰ ਜੀ ਗੁਰਵਿੰਦਰ ਸਿੰਘ, ਉਹ ਮਿਲਟ ਦਾ ਕੰਮ ਕਰਦੇ ਨੇ ਜੀ।
ਹਾਂਜੀ, ਆਹ ਗੱਲ ਜੀ। ਹਾਂਜੀ। ਹਾਂਜੀ।
ਉਹਨਾਂ ਨੂੰ ਜਦੋਂ ਉਹ ਆਪਸ 'ਚ ਇਕੱਠੇ ਹੋਏ ਤਾਂ ਉਹਨਾਂ ਨੇ DC ਸਾਹਿਬ ਨਾਲ ਗੱਲ ਕੀਤੀ ਵੀ ਕੀ ਸੈਲਫ ਹੈਲਪ ਗਰੁੱਪ ਨੂੰ ਕੋਈ ਸਹਾਇਤਾ ਮਿਲ ਸਕਦੀ ਕੰਮ ਕਰਨ ਲਈ, ਤਾਂ ਉਹਨਾਂ ਨੇ ਦੱਸਿਆ ਕਿ ਇਹ ਅਸੀਂ ਇੱਕ ਕੋਹਲੂ ਦੇ ਸਕਦੇ ਹਾਂ ਅਤੇ ਸਾਨੂੰ ICICI foundation ਵੱਲੋਂ ਇਹ ਕੱਚੀ ਘਾਣੀ ਦਾ ਕੋਹਲੂ ਦਿੱਤਾ ਗਿਆ ਜੀ।
ਹਾਂਜੀ। ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਅਸੀਂ ਨੇ ਇੱਕ ਗਰੁੱਪ ਬਣਾਇਆ ਸੈਲਫ ਹੈਲਪ, ਅਤੇ ਗਰੁੱਪ ਦਾ ਨਾਮ ਰੱਖਿਆ ਸੀ Pind B ਜੀ।
ਅੱਛਾ,
ਅਤੇ ਉਹਦੇ ਵਿੱਚ ਅਸੀਂ ਸਾਰਾ ਦਰਾਣੀ ਅਸੀਂ ਆਪਸ 'ਚ ਦਰਾਣੀ ਜਠਾਣੀ ਹਾਂ, ਇਹ ਆਪਸ 'ਚ ਦਰਾਣੀ ਜਠਾਣੀ ਜੀ ਦੋਨੇ, ਅਤੇ ਅਸੀਂ ਚਾਚੇ ਤਾਇਆਂ ਦੀਆਂ ਨੂੰਹਾਂ ਜੀ।
ਠੀਕ ਹੈ ਜੀ। ਅੱਛਾ।
ਠੀਕ ਹੈ। ਅਤੇ ਉਹਦੇ ਕਰਕੇ ਜੀ ਅਸੀਂ ਇਕੱਠਿਆਂ ਨੇ ਅਸੀਂ ਸੋਚਿਆ ਵੀ ਆਪਾਂ ਘਰੇ ਵਿਹਲੇ ਬੈਠੇ ਰਹਿੰਦੇ, ਗੱਲਾਂ ਕਰਦੇ ਰਹਿੰਦੇ ਹਾਂ, ਸਾਰਾ ਟਾਈਮ ਵੇਸਟ ਹੋ ਜਾਂਦਾ ਆਪਣਾ, ਵੀ ਕਿਉਂ ਨਾ ਆਪਾਂ ਕੋਈ ਕੰਮ ਸ਼ੁਰੂ ਕਰੀਏ ਅਤੇ ਆਪਣੇ ਪੈਰਾਂ 'ਤੇ ਆਪ ਖੜ੍ਹੇ ਹੋਈਏ ਜੀ।
ਹਾਂਜੀ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਅਸੀਂ ਚਾਰਾਂ ਨੇ ਸਲਾਹ ਕਰਕੇ ਅਸੀਂ ਕੋਹਲੂ ਮਤਲਬ ਆਪਣੇ ਹਸਬੈਂਡ ਨੂੰ ਕਿਹਾ ਵੀ ਲਗਵਾ ਦਿਓ, ਅਸੀਂ ਕੰਮ ਕਰਨ ਨੂੰ ਸਹਿਮਤ ਹਾਂ।
ਜੀ।
ਅਤੇ ਅਸੀਂ ਚਾਰਾਂ ਨੇ ਰਲ ਕੇ ਮਤਲਬ ਮਿਹਨਤ ਕਰਕੇ ਵੀ ਕਮਰਾ ਤਿਆਰ ਕਰਵਾਇਆ ਜੀ। ਉਸ ਤੋਂ ਬਾਅਦ DC ਵੱਲੋਂ ਸਾਨੂੰ ਮਤਲਬ ਕੋਹਲੂ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਅਸੀਂ ਜੋ ਵੀ ਸਮਾਨ ਲੈ ਕੇ ਆਉਂਦੇ, ਕੋਈ ਮਟੀਰੀਅਲ ਲੈਣਾ, ਅਸੀਂ ਪਹਿਲਾਂ ਪੈਸੇ ਇਕੱਠੇ ਕਰਕੇ ਆਪਣੇ ਚਾਰੇ ਹੀ ਮਾਰਕੀਟ 'ਚ ਜਾਂਦੇ ਹਾਂ ਅਤੇ ਮਟੀਰੀਅਲ ਲੈ ਕੇ ਆਉਂਦੇ ਹਾਂ ਜੀ।
ਅੱਛਾ, ਚਾਰੋਂ ਇਕੱਠੇ ਹੀ ਕਰਦੇ ਹੋ ਜੀ?
ਹਾਂਜੀ, ਇਕੱਠੇ ਜਾਂਦੇ ਹਾਂ ਜੀ ਅਸੀਂ ਲੈਣ।
ਅੱਛਾ, ਵਾਹ ਜੀ ਵਾਹ।
ਹਾਂਜੀ।
ਹਾਂਜੀ ਭੈਣ ਜੀ, ਫਿਰ ਕਿਵੇਂ ਲੱਗ ਰਿਹਾ ਭੈਣੇ ਇਹ ਕੰਮ ਕਰਕੇ?
ਬਹੁਤ ਵਧੀਆ ਲੱਗ ਰਿਹਾ ਵੀਰ ਜੀ, ਇੰਨੇ ਖੁਸ਼ ਹਾਂ ਜਿਵੇਂ ਕੋਈ ਵਿਆਹ ਦਾ ਖੁਸ਼ੀ ਹੁੰਦੀ ਹੈ, ਇੰਨੀ ਖੁਸ਼ੀ ਮਹਿਸੂਸ ਹੁੰਦੀ ਹੈ।
ਅੱਛਾ ਭੈਣੇ, ਔਰਤ ਵਾਸਤੇ ਕੰਮ ਹੋਰ ਬਹੁਤ ਹੁੰਦੇ ਨੇ ਹਨਾ ਘਰ ਦੇ ਸਾਰੇ,
ਹਾਂਜੀ।
ਹਾਂਜੀ।
ਤੇ ਉਹਨਾਂ ਨੂੰ ਮੈਨੇਜ ਕਰਨਾ ਵੀ ਹੁੰਦਾ ਹੈ, ਤੇ ਫਿਰ ਉਹ ਕਿਵੇਂ ਕਰਦੇ ਹੋ?
ਹਾਂਜੀ, ਉਹੀ ਅਸੀਂ ਸਵੇਰੇ 4 ਵਜੇ, 4:30 ਵਜੇ ਉੱਠਦੇ ਹਾਂ ਅਤੇ 9 ਵਜੇ ਨੂੰ ਅਸੀਂ ਵਿਹਲੇ ਹੋ ਜਾਂਦੇ ਹਾਂ ਕੰਮ ਕਰਕੇ।
ਹੂੰ। ਅੱਛਾ।
ਵਿਹਲੇ ਹੋਏ ਨੇ, ਉਦੋਂ ਬਾਅਦ ਅਸੀਂ ਪਹਿਲਾਂ ਤਾਂ ਗੱਲਾਂ ਹੀ ਮਾਰਨ 'ਤੇ ਰਹਿੰਦੇ ਸੀ, ਕਿਤੇ ਮੋਬਾਇਲ ਦੇਖ ਲਿਆ, ਟੈਲੀਵਿਜ਼ਨ ਦੇਖ ਲਿਆ ਅਤੇ ਬਸ ਕਦੇ ਰਿਸ਼ਤੇਦਾਰੀ 'ਚ ਫੋਨ ਕਰ ਲਿਆ, ਐਂ ਟਾਈਮ ਪਾਸ ਮੁਸ਼ਕਲ ਨਾਲ ਹੀ ਕਰਦੇ ਸੀ, ਦਿਨ ਲੰਘਦਾ ਸੀ।
ਹੂੰ। ਹਾਂਜੀ। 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 ਹੂੰ।
ਅਤੇ ਹੁਣ ਜਿਵੇਂ ਸਾਨੂੰ ਕੋਹਲੂ ਮਿਲਿਆ, ਇੱਥੇ ਅਸੀਂ ਕੰਮ ਕਰਕੇ ਐਂ ਨਹੀਂ ਪਤਾ ਲੱਗਦਾ ਵੀ 9 ਤੋਂ 4 ਵੱਜ ਗਏ।
9 ਤੋਂ 4 ਦਾ ਟਾਈਮ ਰੱਖਿਆ ਹੋਇਆ ਜੀ।
ਹਾਂਜੀ।
ਨਾਲੇ ਫਿਰ ਜਿਹੜੀਆਂ ਮਨ ਦੀਆਂ ਗੱਲਾਂ ਨੇ ਭੈਣੇ ਸਾਰੀਆਂ ਆਪ ਚ ਉਹ ਹੋ ਜਾਂਦੀਆਂ ਨੇ।
ਹਾਂਜੀ, ਆਪਦਾ ਜੋ ਜੋ ਵੀ ਆਪਦੇ ਅੰਦਰ ਗੱਲਾਂ ਹੁੰਦੀਆਂ ਨੇ ਆਪਣੇ ਭੈਣ ਭਾਈਆਂ 'ਚ, ਕੋਈ ਹੋਰ ਦੁੱਖ ਸੁੱਖ ਕੋਈ ਹੁੰਦਾ ਗਾ, ਆਪਣੇ ਮਨ ਦੀਆਂ ਗੱਲਾਂ ਹੁੰਦੀਆਂ ਨੇ, ਕਿਸੇ ਕੋਲੇ ਹੋਰ ਕੋਲ ਨਹੀਂ ਕਰਦੇ, ਬਾਹਰ ਜਾਵਾਂਗੇ ਤਾਂ ਕਹਿਣਗੇ ਚੁਗਲੀਆਂ ਕਰਦੇ ਨੇ।
ਹਾਂਜੀ। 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 ਹਾਂਜੀ।
ਉਰੇ ਬੈਠੇ ਚਾਰੇ ਆਪਸ ਵਿੱਚ ਆਪਦਾ ਦੁੱਖ ਸੁੱਖ ਵੀ ਵੰਡ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ ਭੈਣੇ। ਹਾਂ ਭੈਣੇ, ਇੱਕ ਕਿੰਨੇ ਤਰ੍ਹਾਂ ਦਾ ਤੇਲ ਹੈ ਜਿਹੜਾ ਇਹਦੇ ਵਿੱਚੋਂ ਨਿਕਲਦਾ ਜੀ?
ਆਪਣੇ ਕੋਲ ਚਾਰ ਤਰ੍ਹਾਂ ਦਾ ਤੇਲ ਹੈ ਜੀ, ਸਰ੍ਹੋਂ ਦਾ ਤੇਲ, ਨਾਰੀਅਲ ਦਾ ਤੇਲ, ਬਦਾਮ ਦਾ ਤੇਲ, ਅਲਸੀ ਦਾ ਤੇਲ ਜੀ।
ਹਾਂਜੀ।
ਹਾਂਜੀ।
ਅਖਰੋਟ ਦਾ ਅਸੀਂ ਕੱਢਣਾ ਹੈ, ਮੂੰਗਫਲੀ ਦਾ ਕੱਢਣਾ ਹੈ।
ਅਖਰੋਟ ਦਾ ਤੇਲ ਕੱਢ ਸਕਦੇ ਹਾਂ ਹਾਲੇ, ਮਤਲਬ ਹਜੇ ਅਸੀਂ ਵੀ ਮੂੰਗਫਲੀ ਦਾ ਤੇਲ ਵੀ ਕੱਢਣਾ ਹਾਲੇ।
ਅੱਛਾ
ਮਤਲਬ ਹਾਂਜੀ, ਚਾਰ ਤੇਲ ਅਸੀਂ ਕੱਢ ਚੁੱਕੇ ਹਾਂ ਜੀ ਹੁਣ ਤੱਕ।
ਅੱਛਾ।
ਹਾਂਜੀ।
ਤੇ ਇਹਨਾਂ ਦਾ ਜਿਵੇਂ ਕੁਛ ਤਾਂ ਤੁਸੀਂ ਪਹਿਲਾਂ ਦੱਸ ਦਿੱਤਾ ਸੀ ਨਾ, ਇਹ ਕੋਲੂ ਦਾ ਜਿਹੜਾ ਦੂਜੇ ਕੋਲੂ ਨਾਲੋਂ ਫਰਕ ਕੀ ਹੈ ਜੀ?
ਇਹਦੇ ਜਿਹੜੇ ਨਿਊਟ੍ਰੀਸ਼ਨ ਵੈਲਿਊ ਹੈ ਜੀ, ਮਤਲਬ ਪੌਸ਼ਟਿਕ ਤੱਤ, ਉਹ ਵਿੱਚ ਹੀ ਰਹਿੰਦੇ ਨੇ ਜੀ।
ਅੱਛਾ,
ਮਤਲਬ ਇਹ ਠੰਡਾ ਤੇਲ ਹੁੰਦਾ, ਇਹਨੂੰ ਅਸੀਂ ਐਟ ਏ ਟਾਈਮ ਸਬਜ਼ੀ ਵਗੈਰਾ ਕੁਛ ਵੀ ਅਸੀਂ ਬਣਾ ਸਕਦੇ ਹਾਂ ਇਹਦੇ ਨਾਲ ਜੀ।
ਮਤਲਬ ਜਿਹੜੀ ਇਹਦੇ ਚੋਂ ਖਲ ਜਾਂ ਤੇਲ ਹੈ ਉਹ ਗਰਮ ਨਹੀਂ ਹੁੰਦਾ ਜੀ, ਸਾਰੇ ਗੁਣ ਜਿਹੜੇ ਉਵੇਂ ਦੇ ਉਵੇਂ ਹੀ ਰਹਿੰਦੇ ਨੇ।
ਨਹੀਂ, ਗਰਮ ਨਹੀਂ ਹੁੰਦਾ ਜੀ। ਹਾਂਜੀ ਹਾਂਜੀ, ਉਵੇਂ ਉਵੇਂ ਰਹਿੰਦੇ ਨੇ। ਅਸੀਂ ਖੁਦ ਇਹਦੀ ਪੈਕਿੰਗ ਕਰਦੇ ਹਾਂ ਜੀ, ਮਤਲਬ ਸਟਿੱਕਰ ਵਗੈਰਾ ਖੁਦ ਅਸੀਂ ਤਿਆਰ ਕਰਵਾਏ ਨੇ ਜੀ।
ਹੂੰ
ਸਾਰੀ ਪੈਕਿੰਗ ਅਸੀਂ ਰਲ ਮਿਲ ਕੇ ਕਰਦੇ ਹਾਂ ਜੀ।
ਜੀ।
ਹਾਂਜੀ।
ਅੱਛਾ, ਇੱਕ ਨਾ ਇਹ ਹੁੰਦਾ ਹੈ ਵੀ ਜੇ ਅੱਜ ਦਾ ਆਪਾਂ ਸਮਾਂ ਦੇਖਦੇ ਹਾਂ ਭੈਣੇ, ਵੀ ਹਰੇਕ ਬੰਦੇ ਦੇ ਮਨ ਦੇ ਵਿੱਚ ਇਹ ਹੈ ਵੀ ਮੈਂ ਆਪਣੀ ਕੁੜੀ ਵੀ ਉਸ ਘਰੇ ਵਿਆਹਾਂ ਜੇ ਮੁੰਡਾ ਬਾਹਰਲਾ ਮਿਲ ਜੇ, ਜਾਂ ਇਹ ਹੁੰਦਾ ਵੀ ਜੇ ਅਸੀਂ ਮੁੰਡਾ ਉੱਥੇ ਬਈਏ ਜੇ ਕੁੜੀ ਬਾਹਰਲੀ ਮਿਲ ਜੇ, ਵੀ ਅਸੀਂ ਬਾਹਰ ਜਾਣ ਦੀ ਜਿਹੜੀ ਓੜ ਲੱਗੀ ਹੋਈ ਹੈ ਹਨਾ।
ਹਾਂਜੀ। ਹਾਂਜੀ। ਹਾਂਜੀ।
ਪਰ ਤੁਸੀਂ ਇੱਥੇ ਆਪਣਾ ਕੰਮ ਸਥਾਪਿਤ ਕੀਤਾ, ਕਿ ਤੁਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜਣਾ ਚਾਹੋਗੇ ਜਾਂ ਇੱਥੇ ਹੀ ਕਾਮਯਾਬ ਕਰਨਾ ਜੀ?
ਹਾਂਜੀ। ਨਹੀਂ, ਸਾਡੀ ਸੋਚ ਇਹ ਨਹੀਂ ਹੈਗੀ ਜੀ। ਮੇਰੀ ਬੇਟੀ ਵੀ MBBS ਕਰ ਰਹੀ ਹੈ ਜੀ ਪਹਿਲਾਂ, ਫੋਰਥ ਈਅਰ ਚੱਲ ਰਿਹਾ ਬੇਟੀ ਦਾ।
ਹਾਂਜੀ ਹਾਂਜੀ
ਹਾਂਜੀ, ਬੇਟੇ ਨੂੰ ਵੀ ਅਸੀਂ ਪਹਿਲਾਂ ਅਸੀਂ ਮਤਲਬ ਮੇਰੇ ਹਸਬੈਂਡ ਵੀ ਬਿਸਕਿਟ ਵਗੈਰਾ, ਜਿਵੇਂ ਕੋਦਰਾ ਵਗੈਰਾ ਹੈ ਨਾ, ਮਿਲਟਸ ਦਾ ਕੰਮ, ਮਿਲਟ 'ਤੇ ਕੰਮ ਕਰ ਰਹੇ ਨੇ ਜੀ।
ਹਾਂਜੀ ਹਾਂਜੀ
ਹਾਂਜੀ, ਅਸੀਂ ਮੇਲੇ ਵਗੈਰਾ ਸਾਰੇ ਅਟੈਂਡ ਕਰਦੇ ਹਾਂ ਜੀ, ਕਿਸਾਨੀ ਮੇਲੇ।
ਹਾਂਜੀ
ਅਤੇ ਇਸ ਕਰਕੇ ਬੇਟੇ ਨੂੰ ਵੀ ਸਾਡੀ ਇਹੀ ਉਮੀਦ ਹੈ ਜੀ ਸਾਨੂੰ ਵੀ ਸਾਡਾ ਬੇਟਾ ਵੀ ਇਸੇ ਕੰਮ 'ਚ ਰਹੇ ਅਤੇ ਅਸੀਂ ਮਤਲਬ ਅਸੀਂ ਵੀ ਸਾਰਾ ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਸਾਰਾ ਪਰਿਵਾਰ ਆਪਦੇ ਪੈਰਾਂ 'ਤੇ ਖੜ੍ਹੇ ਹੋਈਏ ਜੀ, ਆਪਣੇ ਪੰਜਾਬ 'ਚ ਹੀ ਰਹਿ ਕੇ।
ਜੀ
ਸਾਡੀ ਸੋਚ ਇਹ ਹੈ ਜੀ। ਬਾਕੀ ਦੇਖੋ ਹੈ ਨਾ, ਬੱਚਿਆਂ ਦੀ ਆਪਦੀ ਮਰਜ਼ੀ ਹੁੰਦੀ ਹੈ ਜੀ, ਪਰ ਸਾਡੀ ਸੋਚ ਇਹੀ ਹੈ ਕਿ ਸਾਡੇ ਬੱਚੇ ਇੱਧਰ ਹੀ ਰਹਿ ਕੇ ਕੰਮ ਕਰਨ। ਕੋਈ ਛੋਟਾ ਵੱਡਾ ਕੰਮ ਨਹੀਂ ਹੁੰਦਾ ਜੀ।
ਹਾਂਜੀ
ਬਾਹਰ ਜਾ ਕੇ ਵੀ ਬੱਚੇ ਛੋਟੇ ਤੋਂ ਛੋਟਾ ਕੰਮ ਹੀ ਕਰਦੇ ਨੇ ਸੰਗ ਦੇ ਮਾਰੇ, ਪਰ ਉਹ ਦੱਸਦੇ ਨਹੀਂ ਕਿ ਅਸੀਂ ਕੀ ਕੰਮ ਕਰ ਰਹੇ ਹਾਂ।
ਹਾਂਜੀ
ਪਰ ਇੱਧਰ ਆਪਣੇ ਸ਼ਰਮ ਮੰਨਦੇ ਨੇ ਹਰੇਕ ਕੰਮ ਦੀ।
ਹਾਂਜੀ।
ਹੁਣ ਸਾਨੂੰ ਵੀ ਲੋਕ, ਕਈ ਲੋਕ, ਜਨਾਨੀਆਂ ਮਤਲਬ ਲੇਡੀਜ਼ ਕਹਿੰਦੇ ਹੋਣਗੇ ਵੀ ਆਹ ਕੀ ਕੰਮ ਹੈ ਤੇਲ ਦਾ ਹੈ ਨਾ ਕੱਢਣਾ।
ਮੈਂ ਪੁੱਛਣਾ ਹੀ ਸੀਗਾ ਜੀ।
ਹਾਂਜੀ, ਪਰ ਸਾਨੂੰ ਇਹ ਨਹੀਂ ਲੱਗਦਾ ਜੀ, ਸਾਨੂੰ ਬਹੁਤ ਖੁਸ਼ੀ ਮਿਲਦੀ ਨਾ। ਅਸੀਂ ਕਿਸੇ ਦੀ ਮਤਲਬ ਇਹ 'ਚ ਕੋਈ ਸ਼ਰਮ ਮਹਿਸੂਸ ਨਹੀਂ ਅਸੀਂ ਕਰਦੇ ਹੈਗੇ।
ਹੂੰ
ਅਸੀਂ ਬੜੀ ਖੁਸ਼ੀ ਨਾਲ ਆਪਦੇ ਕੰਮ ਨਿਬੇੜ ਕੇ ਆਉਂਦੇ ਹਾਂ। ਮਤਲਬ ਜਿਹੜੇ ਸਾਡੇ ਦਰਾਣੀ ਜਠਾਣੀ ਮਤਲਬ ਹੈਗੇ ਆ, ਅਸੀਂ ਪਿੰਡੋਂ ਆਉਂਦੇ ਹਾਂ ਜੀ ਚੱਲ ਕੇ।
ਹੂੰ
ਮਤਲਬ ਇੱਥੇ ਦੂਰ ਕੋਹਲੂ ਹੈ ਵੀ ਦੋ ਸਿਸਟਰ ਇੱਥੇ ਰਹਿੰਦੇ ਨੇ, ਦੋ ਅਸੀਂ ਬਾਹਰੋਂ ਚੱਲ ਕੇ ਆਉਂਦੇ ਹਾਂ, ਪਰ ਸਾਡੀ ਨਾਲ ਦੀ ਨਾਲ ਸਾਡੇ ਮਤਲਬ ਸੈਰ ਵੀ ਹੋ ਜਾਂਦੀ ਹੈ ਜੀ, ਵੀ ਅਸੀਂ ਜਾਂਦੇ ਵੀ ਹਾਂ ਅਤੇ ਆਉਂਦੇ ਵੀ ਹਾਂ।
ਹੂੰ। ਨਾਲੇ ਪਿੰਡ ਦੀਆਂ ਗੱਲਾਂ ਵੀ ਭੈਣੇ ਸਾਂਝੀਆਂ ਹੋ ਜਾਂਦੀਆਂ ਨੇ ਸਾਰੀਆਂ ਪਿੰਡ 'ਚ।
ਹਾਂਜੀ, ਪਿੰਡ ਦੀਆਂ ਗੱਲਾਂ ਵੀ ਸਾਂਝੀਆਂ ਹੋ ਜਾਂਦੀਆਂ ਨੇ, ਆਪਸ ਵਿੱਚ ਅਸੀਂ ਆਪਦੇ ਸੁੱਖ ਦੁੱਖ ਵੀ ਕਰ ਲੈਂਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਅੱਛਾ ਭੈਣੇ, ਤੁਹਾਡੇ ਕਿੰਨੇ ਬੱਚੇ ਨੇ?
ਇੱਕੋ ਹੀ ਬੇਟਾ ਜੀ ਮੇਰੇ, ਵਿਆਹਿਆ ਹੋਇਆ ਜੀ, ਨੂੰਹ ਹੈਗੀ, ਪੋਤੀ ਹੈ ਇੱਕ।
ਅੱਛਾ ਅੱਛਾ।
ਹਾਂਜੀ।
ਤੇ ਫਿਰ ਉਹ ਤਾਂ ਇੱਥੇ ਹੋਣਗੇ, ਤੇ ਉਹਨਾਂ ਨੇ ਤਾਂ ਨਹੀਂ ਤੁਹਾਨੂੰ ਕਿਹਾ?
ਹਾਂਜੀ, ਇੱਥੇ ਨੇ। ਨਹੀਂ ਜੀ, ਪੂਰੀ ਸਪੋਰਟ ਕਰਦੇ ਨੇ ਮੇਰੀ।
ਕਿਉਂ ਇਹ ਹੁੰਦਾ ਨਾ ਬੱਚਿਆਂ ਨੂੰ ਵੀ ਮਾਤਾ ਵੀ ਆਪਾਂ, ਕਿਉਂਕਿ ਕੁਛ ਕਲਾਕਾਰਾਂ ਨੇ ਵੀ ਸਾਨੂੰ ਥੋੜ੍ਹਾ ਜਿਹਾ ਹੋਰ ਰੂਪ ਦਿੱਤਾ ਹੋਇਆ ਵੀ ਆਪਾਂ ਜੱਟ ਬੰਦੇ ਕੋਹਲੂ ਲਾਉਂਦੇ ਵਧੀਆ ਨਹੀਂ ਲੱਗਦੇ।
ਹਾਂਜੀ। ਹਾਂਜੀ, ਨਹੀਂ ਜੀ, ਸਾਡੀ ਇਹ ਸੋਚ ਹੈ ਨਹੀਂ।
ਨਹੀਂ ਨਹੀਂ, ਹੋਣੀ ਵੀ ਨਹੀਂ ਚਾਹੀਦੀ ਜੀ।
ਹਾਂਜੀ।
ਜੀ ਬਿਲਕੁਲ ਜੀ ਬਿਲਕੁਲ।
ਅਸੀਂ ਇਹ ਕਦੇ ਵੀ ਨਹੀਂ ਸੋਚਿਆ ਜੀ ਵੀ ਇਹ ਕੰਮ ਮੁੰਡਿਆਂ ਵਾਲਾ ਹੈ, ਵੀ ਮੁੰਡਿਆਂ ਨੇ ਕਰਨਾ ਹੈ।
ਹੂੰ
ਕੰਮ ਕੋਈ ਵੀ ਹੈ, ਕੁੜੀਆਂ ਵਾਲੇ ਮੁੰਡੇ ਵੀ ਕਰ ਸਕਦੇ, ਮੁੰਡਿਆਂ ਵਾਲੇ ਕੁੜੀਆਂ ਵੀ ਕਰ ਸਕਦੀਆਂ ਨੇ।
ਹੂੰ ਬਿਲਕੁਲ ਜੀ ਬਿਲਕੁਲ।
ਹਾਂਜੀ।
ਬਾਕੀ ਇਹ ਗੱਲ ਵੀ ਹੈ ਜੀ, ਮਤਲਬ ਇਹ ਨਹੀਂ ਹੁੰਦਾ ਵੀ ਸਾਡੇ ਕੋਲ ਜੇ ਜ਼ਮੀਨ ਜਾਇਦਾਦ ਵੱਧ ਹੈ ਹੈ ਨਾ ਜੀ, ਵੀ ਹੈਗਾ ਵੀ ਸਾਰਾ ਕੁਛ ਹੈ, ਇਹ ਨਹੀਂ ਅਸੀਂ ਸੋਚਿਆ ਹੈਗਾ ਵੀ ਸਾਨੂੰ ਲੋਕ ਕੀ ਕਹਿਣਗੇ ਵੀ ਤੁਸੀਂ ਆਹ ਕਿਹੜੇ ਕੰਮ 'ਚ ਪੈ ਗਏ, ਹੈ ਨਾ ਜੀ।
ਹਾਂਜੀ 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 ਹਾਂਜੀ
ਸਾਡੇ ਕੋਲ ਜ਼ਮੀਨ ਵੀ ਵਧੀਆ ਹੈਗੀ ਹੈ ਜੀ, ਪਰ ਅਸੀਂ ਇਹ ਸੋਚਿਆ ਵੀ ਹੈ ਨਾ ਕੰਮ ਨੂੰ ਜਿੰਨਾ ਵੀ ਵਧਾਇਆ ਜਾਵੇ ਅੱਗੇ ਉਨਾ ਹੀ ਥੋੜ੍ਹਾ ਜੀ।
ਹਾਂਜੀ। ਹੂੰ ਹੂੰ।
ਹੁਣ ਤੁਸੀਂ ਦੇਖ ਲਓ ਵੀ ਵੱਡੇ ਵੱਡੇ ਜਿਹੜੇ ਮਤਲਬ ਜਿਨ੍ਹਾਂ ਨੇ ਲੋਕਾਂ ਨੇ ਵੱਡੇ ਵੱਡੇ ਕੰਮ ਕੀਤੇ ਹੋਏ ਨੇ, ਉਹ ਛੋਟਿਆਂ ਤੋਂ ਹੀ ਪਹਿਲਾਂ ਉੱਠੇ ਨੇ।
ਹਾਂ ਹਾਂ, ਕੰਮ ਪਹਿਲਾਂ ਛੋਟਾ ਹੁੰਦਾ ਨਾ ਜੀ।
ਹਾਂਜੀ, ਪਹਿਲਾਂ ਛੋਟਿਆਂ ਤੋਂ ਹੀ ਸ਼ੁਰੂ ਕੀਤਾ ਤਾਂ ਹੀ ਅੱਗੇ ਜਾ ਕੇ ਵੱਡਾ ਕੰਮ ਕਰ ਸਕਦੇ ਹਾਂ ਜੀ।
ਹਾਂ, ਫਿਰ ਤਾਂ ਹੀ ਉਹ ਵੱਡਾ ਬਿਜ਼ਨਸ ਬਣਦਾ ਨਾ ਜੀ।
ਹਾਂਜੀ, ਸਾਡੀ ਸੋਚ ਇਹੀ ਹੈ ਵੀ ਇਸ ਕੰਮ ਨੂੰ ਅਸੀਂ ਅੱਗੇ ਤੋਂ ਅੱਗੇ ਵਧਾਉਣਾ ਜੀ।
ਹੂੰ।
ਹੋਰ ਜਿਵੇਂ ਅਚਾਰ ਵਗੈਰਾ ਦੇ ਵੀ ਕੰਮ ਸ਼ੁਰੂ ਕਰਾਂਗੇ, ਜਿਹੜਾ ਕੰਮ ਵੀ ਸਾਨੂੰ ਮਿਲੀ ਜਾਊਗਾ ਅਸੀਂ ਕਰੀ ਜਾਵਾਂਗੇ।
ਮਤਲਬ ਇਸ ਤੋਂ ਅੱਗੇ ਜਿਹੜਾ ਤੁਹਾਡਾ ਅਚਾਰ ਵਗੈਰਾ ਜਾਂ ਹੋਰ ਕੰਮ ਕੀ ਕੀ ਸੋਚੇ ਹੋਏ ਨੇ ਤੁਸੀਂ?
ਅਸੀਂ ਅਚਾਰ ਦਾ ਸੋਚਿਆ ਹੋਇਆ ਜੀ, ਬਾਕੀ ਕੋਈ ਸਟਿਚਿੰਗ ਵਗੈਰਾ ਦਾ ਵੀ ਅਸੀਂ ਕਰ ਸਕਦੇ ਹਾਂ ਜੀ ਉਸ ਤੋਂ ਬਾਅਦ, ਕਿਉਂਕਿ ਚਾਰ ਜਣੀਆਂ ਦਾ ਕੰਮ ਹੁੰਦਾ ਨਹੀਂ ਕੋਹਲੂ 'ਤੇ।
ਹੂੰ
ਕੰਮ ਮਤਲਬ ਇੱਕ ਜਣੀ ਵੀ ਸੰਭਾਲ ਸਕਦੀ ਹੈ ਕੋਹਲੂ ਦਾ ਕੰਮ, ਪਰ ਪੈਕਿੰਗ ਵਗੈਰਾ ਕਰ ਲੈਂਦੇ, ਚਲੋ ਫਿਰ ਵੀ ਸਾਨੂੰ ਵਿਹਲਾ ਟਾਈਮ ਮਿਲ ਜਾਂਦਾ ਜੀ।
ਹੂੰ।
ਚਾਰਾਂ ਨੂੰ ਮਤਲਬ ਦੋ ਹੀ ਜਣੀਆਂ ਕੰਮ ਕਰ ਸਕਦੀਆਂ ਨੇ, ਮਤਲਬ ਵਿਹਲਾ ਟਾਈਮ ਹੁੰਦਾ, ਅਸੀਂ ਐਕਸਟਰਾ ਕੰਮ ਵੀ ਕਰ ਸਕਦੇ ਹਾਂ।
ਅੱਛਾ ਅੱਛਾ। ਉਹ ਪਿੰਡ 'ਚ ਜਾਂ ਇਲਾਕੇ 'ਚ ਪਤਾ ਲੱਗ ਗਿਆ ਜੀ? ਲਾਗੇ ਹੋਣੇ ਲੋਕ?
ਹਾਂਜੀ ਹਾਂਜੀ, ਪਿੰਡ 'ਚੋਂ ਵੀ ਘਾਣੀਆਂ ਆਉਂਦੀਆਂ ਨੇ ਜੀ, ਅਤੇ ਬਾਕੀ ਸਾਡਾ ਬਾਹਰ ਵੀ ਤੇਲ ਦੀ ਸੇਲ ਹੋਣ ਲੱਗ ਗਈ।
ਹੂੰ।
ਹਾਂਜੀ, ਖਲ ਵਗੈਰਾ ਵਿਕਣ ਲੱਗ ਗਈ।
ਅੱਛਾ।
ਹਾਂਜੀ, ਨਾਰੀਅਲ ਦਾ ਬੁਰਾਦਾ ਵਗੈਰਾ ਉਹ ਵੀ ਸਾਰਾ ਕੁਛ, ਮਤਲਬ ਸਾਰੇ ਹਰੇਕ ਚੀਜ਼ ਦੀ ਜਿਹੜੀ ਮਤਲਬ ਪੌਸ਼ਟਿਕ ਤੱਤ ਨੇ ਉਹ ਉਹਦੇ ਵਿੱਚ ਰਹਿਣ ਕਰਕੇ ਹਰੇਕ ਪਸੰਦ ਕਰਦੇ ਨੇ ਇਹ ਚੀਜ਼ ਨੂੰ।
ਹਾਂਜੀ ਹਾਂਜੀ। ਇਹਨਾਂ ਤੇਲਾਂ ਦੇ ਨਾਲ ਨਾਲ ਇਹਦੇ ਵਿੱਚੋਂ ਨਿਕਲਣ ਵਾਲੀਆਂ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਹਾਡੇ ਕੋਲ ਹੁੰਦੀਆਂ ਨੇ?
ਹਾਂਜੀ। ਜਿਵੇਂ ਖਲ ਨਿਕਲਦੀ ਹੈ ਜੀ, ਮਤਲਬ ਨਾਰੀਅਲ 'ਚੋਂ ਬੁਰਾਦਾ ਨਿਕਲਦਾ ਜੀ, ਉਹ ਅਸੀਂ ਸੇਲ ਕਰ ਸਕਦੇ ਹਾਂ।
ਅੱਛਾ ਅੱਛਾ ਅੱਛਾ।
ਹਾਂਜੀ, ਪਸ਼ੂਆਂ ਵਾਸਤੇ ਖਲ ਨਿਕਲਦੀ ਹੈ ਜੀ।
ਅਲਸੀ ਦੀ ਫੀਡ।
ਜਿਹੜੇ ਅਲਸੀ ਦੀ ਖਲ ਹੁੰਦੀ ਹੈਗੀ, ਉਹਦੀਆਂ ਪਿੰਨੀਆਂ ਵਗੈਰਾ।
ਹਾਂਜੀ
ਅਲਸੀ ਦੀ ਖਲ ਦੀ।
ਜਿਵੇਂ ਹੁਣ ਅਸੀਂ ਅਲਸੀ ਦਾ ਤੇਲ ਕੱਢਦੇ ਹਾਂ, ਉਸ ਤੋਂ ਬਾਅਦ ਅਲਸੀ ਦਾ ਮਗਰੋਂ ਖਲ ਵੀ ਕਹਿ ਸਕਦੇ ਉਹਨੂੰ, ਚੂਰਾ ਵੀ ਕਹਿ ਸਕਦੇ
ਅਲਸੀ ਦਾ ਚੂਰਾ।
ਹਾਂਜੀ।
ਹਾਂ। ਉਹਦੇ ਵਿੱਚ ਉਹਦੇ ਅਸੀਂ ਪਿੰਨੀਆਂ ਬਣਾ ਕੇ ਵੀ ਸੇਲ ਕਰ ਦਿੰਦੇ ਹਾਂ।
ਤੇ ਨਾਰੀਅਲ ਦੇ
ਅੱਛਾ ਅੱਛਾ।
ਹਾਂਜੀ, ਅਤੇ ਨਾਰੀਅਲ ਦਾ ਜਿਹੜਾ ਬਰਾਦਾ, ਇਹ
ਬੁਰਾਦੇ ਦੀ।
ਹਾਂਜੀ।
ਬਰਫੀ ਬਣਾਉਣ ਦੇ ਵੀ ਕੰਮ ਆਉਂਦਾ ਅਤੇ ਇਸ ਤਰ੍ਹਾਂ ਸਿੰਪਲ ਵੀ ਵਿਕ ਜਾਂਦਾ ਜੀ। ਜਿਵੇਂ ਲੋਕ ਪੰਜੀਰੀ ਵਗੈਰਾ ਲਾਉਂਦੇ ਆ ਤਾਂ ਉਹਦੇ ਵਿੱਚ ਪਾ ਲੈਂਦੇ।
ਠੀਕ ਹੈ। ਤੇ ਆਨਲਾਈਨ ਵੀ ਜੇ ਕੋਈ ਆਰਡਰ ਕਰਨਾ ਚਾਹੂਗਾ, ਤੁਸੀਂ ਭੇਜ ਦਿਓ ਜੀ।
ਹਾਂਜੀ।
ਹਾਂਜੀ, ਜਿਵੇਂ ਔਨਲਾਈਨ ਕੋਈ ਵੀ ਸਰ ਮਤਲਬ ਸਾਡੇ ਜਿਹੜੀ ਪੈਕਿੰਗ ਕੀਤੀ ਹੋਈ ਆ, ਉਹ 'ਤੇ ਨੰਬਰ ਵੀ ਸਾਡੇ ਚਾਰਾਂ ਦੇ ਲਿਖੇ ਹੋਏ ਨੇ ਅਤੇ ਔਨਲਾਈਨ ਜੇ ਕੋਈ ਸਾਥੋਂ ਔਡਰ ਕਰਵਾਉਂਦਾ ਤਾਂ ਅਸੀਂ ਉਹ ਵੀ ਕੋਰੀਅਰ ਕਰਾਵਾਂਗੇ ਜੀ।
ਜੀ
ਹਾਂਜੀ।
ਇੱਕ ਜੀ ਇਹ ਗੱਲ ਹੈ ਜੀ, ਮਤਲਬ ਜਿਹੜਾ ਮਾਰਕੀਟ ਨਾਲੋਂ ਵੀ ਜਿਹੜਾ ਮਾਰਕੀਟ 'ਚੋਂ ਵੀ ਕੋਈ ਵੀ ਆਪਾਂ ਚੀਜ਼ ਲੈਂਦੇ ਹਾਂ, ਉਹਦੇ 'ਚ ਮਿਲਾਵਟ ਹੁੰਦੀ ਹੈ ਜੀ ਹਰੇਕ ਚੀਜ਼ 'ਚ।
ਜੀ।
ਸਾਡਾ ਹਰੇਕ ਤਰ੍ਹਾਂ ਦਾ ਜਿਹੜਾ ਤੇਲ ਹੈ, ਕੋਈ ਵੀ ਚੀਜ਼ ਹੈ, ਇਹ ਸ਼ੁੱਧ ਹੈ ਜੀ ਬਿਲਕੁਲ।
ਹੂੰ।
ਇਸ ਕਰਕੇ ਵੀ ਲੋਕ ਇਸ ਚੀਜ਼ ਵੱਲ ਵੱਧ ਰਹੇ ਨੇ ਹੁਣ, ਵੀ ਜਿਹੜੀ ਮਤਲਬ ਓਰੀਜਨਲ ਚੀਜ਼ਾਂ ਨੇ ਉਹਨਾਂ ਨੂੰ ਪਸੰਦ ਵੱਧ ਕਰਦੇ ਨੇ।
ਹਾਂ, ਕੁਦਰਤੀ ਚੀਜ਼ਾਂ ਤੇ ਕੁਆਲਿਟੀ ਦੀਆਂ ਚੀਜ਼ਾਂ ਵੱਲ ਆ ਰਹੇ ਨੇ।
ਹਾਂਜੀ, ਕੁਦਰਤੀ ਚੀਜ਼ਾਂ, ਹਾਂਜੀ ਹਾਂਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਲੋਕ ਇੱਧਰ ਵੱਲ ਵੱਧ ਆ ਰਹੇ ਨੇ, ਮਤਲਬ ਜਿਹੜੀਆਂ ਚੀਜ਼ਾਂ ਸਿਹਤ ਬਣਾਉਂਦੀਆਂ ਨੇ।
ਹਾਂਜੀ,
ਬਾਹਰੋਂ ਕੁਛ ਵੀ ਆਪਾਂ ਲੈਂਦੇ ਹਾਂ, ਹਰੇਕ ਚੀਜ਼ 'ਚ ਮਿਲਾਵਟ ਮਿਲਦੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਅੱਛਾ, ਇੱਕ ਭੈਣੇ, ਜਿਵੇਂ ਇਹਦੇ ਚੋਂ ਤੇਲ ਕਢਾਇਆ ਕਿਸੇ ਨੇ ਕੋਹਲੂ ਚੋਂ ਤੇ ਦੂਜੇ ਚੋਂ, ਇਹਦਾ ਕੋਈ ਕੁਆਂਟੀਟੀ ਦਾ ਵੀ ਫਰਕ ਹੁੰਦਾ ਹੈ?
ਹਾਂਜੀ। ਹਾਂਜੀ, ਹੁੰਦਾ ਜੀ। ਇਹ ਜਿਹੜੀ ਇਸ ਕੋਹਲੂ ਦੀ ਖਲ ਹੈ ਜੀ, ਉਹ ਤੋਂ ਬਾਅਦ 'ਚ ਜੇ ਆਪਾਂ ਦੂਸਰੇ ਕੋਹਲੂ 'ਤੇ ਉਸ ਖਲ ਨੂੰ ਲੈ ਕੇ ਜਾਂਦੇ ਹਾਂ ਜੀ, ਤਕਰੀਬਨ 1 ਕੁਆਂਟਲ ਮਗਰ 4 ਲੀਟਰ ਤੇਲ ਵੱਧ 10 ਲੀਟਰ ਤੇਲ, 10 ਲੀਟਰ ਤੇਲ ਨਿਕਲ ਜਾਂਦਾ ਜੀ।
ਅੱਛਾ ਅੱਛਾ, ਮਤਲਬ ਇਹਦੇ ਵਿੱਚੋਂ ਤੇਲ ਘੱਟ ਨਿਕਲਦਾ ਪਰ ਨਿਕਲਦਾ ਪਿਓਰ ਹੈ।
ਹਾਂਜੀ।
ਹਾਂਜੀ,
ਹਾਂਜੀ, ਪਿਓਰ ਨਿਕਲਦਾ ਜੀ।
ਹਾਂਜੀ, ਨਿਕਲਦਾ ਪਿਆ।
ਨਿਕਲਦਾ, ਜਿਹੜੀ ਖਲ ਉਹ ਜ਼ਿਆਦਾ ਪਸ਼ੂਆਂ ਲਈ ਚੰਗੀ।
ਇਹਦੇ ਖਲ ਹੈ ਜੀ, ਉਹ ਵੀ ਮਤਲਬ ਪਸ਼ੂਆਂ ਵਾਸਤੇ ਬਹੁਤ ਚੰਗੀ ਹੈ। ਜੇ ਤੇਲ ਆਪਾਂ ਐਵੇਂ ਰੱਖ ਕੇ ਵੀ ਵਰਤਦੇ ਹਾਂ ਤਾਂ ਜਿਹੜੀ ਆਪਾਂ ਖਲ ਮਾਰਕੀਟ 'ਚੋਂ ਲੈਂਦੇ ਹਾਂ, ਉਹਦੇ ਵਿੱਚ ਤਾਂ ਕੁਛ ਵੀ ਨਹੀਂ ਹੁੰਦਾ ਜੀ।
ਹੂੰ ਹੂੰ
ਇਹ 'ਚ ਤੇਲ ਪ੍ਰੋਪਰ ਹੁੰਦਾ, ਮੱਝਾਂ ਵਾਸਤੇ ਬਹੁਤ ਚੰਗੀ ਚੀਜ਼ ਹੈ ਜੇ ਰੱਖਣਾ ਵੀ ਹੈ ਵਿੱਚ।
ਹੂੰ
ਜੇ ਕਢਵਾਉਣਾ ਤਾਂ ਆਪਾਂ ਲੋਹੇ ਦੇ ਕੋਲੂ ਤੋਂ ਕਢਵਾ ਸਕਦੇ ਹਾਂ ਲਿਜਾ ਕੇ ਦੁਬਾਰਾ।
ਨਹੀਂ, ਤੇ ਇਹਦੀ ਕੋਈ ਮਾਰਕੀਟਿੰਗ ਦਾ ਤਾਂ ਨਹੀਂ ਤੁਹਾਨੂੰ ਕੋਈ ਮੁਸ਼ਕਲ ਆਉਂਦੀ?
ਹਾਂਜੀ। ਨਹੀਂ, ਕੋਈ ਦਿੱਕਤ ਨਹੀਂ ਆਉਂਦੀ। ਪਹਿਲਾਂ ਤਾਂ ਅਸੀਂ ਮਤਲਬ ਜਿਵੇਂ ਗੁਰਵਿੰਦਰ ਅਤੇ ਮਤਲਬ ਸੁਖਜੀਤ ਸਿੰਘ ਪਹਿਲਾਂ ਹੀ ਮੇਲਿਆਂ 'ਤੇ ਜਾਂਦੇ ਨੇ, ਤਾਂ ਕਰਕੇ ਵੀ ਨਹੀਂ ਆਉਂਦੀ।
ਹਾਂਜੀ।
ਬਾਕੀ ਸਾਨੂੰ ਮਤਲਬ ਔਨਲਾਈਨ ਅਤੇ ਵੈਸੇ ਵੀ ਪਿੰਡ 'ਚੋਂ ਵੀ ਬਾਹਰੋਂ ਵੀ ਸਾਡੀ ਵਧੀਆ ਸੇਲ ਹੋਈ ਜਾਂਦੀ ਹੈ ਜੀ।
ਹੂੰ।
ਹਾਂਜੀ।
ਅੱਛਾ, ਇੱਕ ਭੈਣੇ ਇਹ ਵੀ ਪੁੱਛਣਾ ਜ਼ਰੂਰੀ ਹੈ ਨਾ, ਆਪਣੇ ਪੇਕੇ ਪਤਾ ਵੀ ਸਾਡੀਆਂ ਕੁੜੀਆਂ ਨੇ ਭਈ ਬਿਜ਼ਨਸ ਵਧੀਆ ਸ਼ੁਰੂ ਕਰ ਲਿਆ?
ਹਾਂਜੀ।
ਹਾਂਜੀ, ਪਤਾ ਹੈ ਜੀ, ਅਸੀਂ ਰੋਜ਼ ਮਤਲਬ ਇਸ ਟੋਪਿਕ 'ਤੇ ਗੱਲ ਹੁੰਦੀ ਹੈ ਜੀ।
ਅਸੀਂ ਵੀਡੀਓ ਬਣਾ ਕੇ ਵੀ ਭੇਜਦੇ ਹਾਂ ਜੀ ਰਿਸ਼ਤੇਦਾਰਾਂ ਨੂੰ ਵੀ ਅਸੀਂ ਇਹ ਕੰਮ ਸ਼ੁਰੂ ਕੀਤਾ।
ਹਾਂਜੀ, ਅਸੀਂ ਹਾਂਜੀ, ਇਸ ਚੀਜ਼ ਨੂੰ ਅਸੀਂ ਜੋਬ ਮੰਨਦੇ ਹਾਂ ਜੀ। ਮਤਲਬ ਅਸੀਂ ਇਹ ਕਹਿੰਦੇ ਹਾਂ ਵੀ ਅਸੀਂ ਜੋਬ 'ਤੇ ਜਾ ਰਹੇ ਹਾਂ ਜੀ, ਪਰ ਇਹ ਜੋਬ ਨਾਲੋਂ ਵੀ ਬੈਸਟ ਹੈ ਜੀ,
ਹੂੰ। ਹਾਂਜੀ
ਜੋਬ ਦਾ ਹੀ ਬੰਨਵਾ ਟਾਈਮ ਹੁੰਦਾ, ਇਹ
ਕਿਉਂਕਿ ਹਾਂਜੀ
ਹਾਂਜੀ।
ਸਾਡਾ ਆਪਣਾ ਟਾਈਮ ਹੈ।
ਜੋਬ 'ਤੇ ਬੰਨ੍ਹਵਾਂ ਟਾਈਮ ਹੁੰਦਾ ਜੀ, ਉਹ ਸੈਲਰੀ ਵੀ ਫਿਕਸ ਹੁੰਦੀ ਹੈ।
ਹੂੰ
ਇਹ 'ਚ ਅਸੀਂ ਕਿੰਨਾ ਵੀ ਵਧਾ ਸਕਦੇ ਹਾਂ ਜੀ ਅੱਗੇ। ਟਾਈਮਿੰਗ ਦਾ ਇਹ ਹੁੰਦਾ ਜੀ, ਅਸੀਂ ਦੋ ਜਣੀਆਂ ਵੀ ਕੰਮ ਜੇ ਸਾਨੂੰ ਘਰੇ ਕੋਈ ਕੰਮ ਹੈ ਤਾਂ ਅਸੀਂ ਦੋ ਜਣੀਆਂ ਵੀ ਇੱਥੇ ਮਤਲਬ ਐਡਜਸਟਮੈਂਟ ਸਾਡੀ ਹੋ ਜਾਂਦੀ ਹੈ ਜੀ,
ਹੂੰ ਹੂੰ
ਜੇ ਸਾਡੇ ਘਰੇ ਵੀ ਕੋਈ ਰਿਸ਼ਤੇਦਾਰ ਆਇਆ ਜੀ, ਇੱਕ ਦੂਜੇ ਨਾਲ ਅਸੀਂ ਐਂ ਵੀ ਰਲ ਕੇ ਕੰਮ ਕਰਾ ਦਿੰਦੇ ਹਾਂ ਅਤੇ ਤਾਂ ਵੀ ਅਸਾਂ ਇੱਥੇ ਜਲਦੀ ਆ ਜਾਂਦੇ ਜੀ, ਕੰਮ ਵੀ ਲੇਟ ਵੀ ਹੋ ਜੇ ਕਿਸੇ ਦਾ।
ਸੰਭਾਲ ਲੈਂਦੇ ਦੋ ਜਣੀਆਂ।
ਹੂੰ।
ਹਾਂਜੀ, ਰਲ ਕੇ।
ਕਿਉਂਕਿ ਇੱਕ ਔਰਤ ਵਾਸਤੇ ਸਭ ਤੋਂ ਜ਼ਿਆਦਾ ਹੁੰਦਾ ਨਾਲ ਜੌਬ ਤੇ ਨਾਲ ਆਪਣੇ ਘਰ ਨੂੰ ਸੰਭਾਲਣਾ, ਕਿਉਂਕਿ ਬੱਚੇ।
ਹਾਂਜੀ ਹਾਂਜੀ, ਉਹ ਅਸੀਂ ਪ੍ਰੋਪਰ ਸੰਭਾਲਦੇ ਹਾਂ ਜੀ।
ਹਾਂ।
ਕੰਮ ਵੀ ਅਸੀਂ ਟਾਈਮ ਨਾਲ ਕਰ ਲੈਂਦੇ ਹਾਂ ਜੀ ਅਤੇ ਅਸੀਂ ਇੱਥੇ ਵੀ ਟਾਈਮ ਨਾਲ ਹੀ ਕੰਮ 'ਤੇ ਆ ਜਾਂਦੇ ਜੀ। ਹਾਂਜੀ।
ਅੱਛਾ ਭੈਣੇ, ਇੱਕ ਲਾਸਟ ਕਿ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਨਾ, ਪੰਜਾਬ ਲਗਾਤਾਰ ਜਿਵੇਂ ਕਹੀਏ ਖਾਲੀ ਹੋਣ ਲੱਗ ਰਿਹਾ ਹੈ ਨਾ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ।
ਇੱਕ ਬਹੁਤ ਵਧੀਆ ਇੱਕ ਨਵੀਂ ਨਿਵੇਕਲੀ ਚੀਜ਼ ਹੈ ਜਿਹੜੀ ਆਪਣੇ ਘਰ ਦੇ ਵਿੱਚ ਸ਼ੁਰੂ ਕੀਤੀ ਹੈ, ਤੇ ਕੀ ਸਾਡੇ ਸਮਾਜ ਨੂੰ ਜਾਂ ਜਿਹੜੇ ਬੱਚੇ ਬਾਹਰ ਜਾ ਰਹੇ ਆ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ।
ਮੈਂ ਇਹੀ ਕਹਿਣਾ ਚਾਹੂੰਗੀ, ਹੁਣ ਜਦੋਂ ਬਾਹਰ ਮੈਂ ਸਿਰਫ ਇਹੀ ਕਹਿਣਾ ਚਾਹੁੰਦਾ ਵੀ ਹਰ ਇੱਕ ਬੱਚਾ ਜਾਂ ਹਰ ਕੋਈ ਮਤਲਬ ਲੜਕੀ ਹੈ ਜਾਂ ਲੜਕਾ, ਉਹ ਬਾਹਰ ਵੱਲ ਹੀ ਜਾ ਰਿਹਾ।
ਹਾਂ, ਇੱਥੇ ਕਰ ਲਓ ਆਪਣੇ ਉੱਪਰ ਕਰ ਲਓ। ਹਾਂਜੀ ਹਾਂਜੀ
ਬਾਹਰ ਜਾਂਦੇ ਨਾਲ ਤਾਂ 30-35 ਲੱਖ ਰੁਪਇਆ ਘਰੋਂ, ਜਿਹੜਾ ਕੋਈ ਗਰੀਬ ਆ ਤਾਂ ਕਿੱਲਾ ਵੇਚ ਕੇ ਜਾਂ ਕਿਸੇ ਤੋਂ ਵਿਆਜ 'ਤੇ ਲੈ ਕੇ ਫਿਰ ਮਾਂ ਪਿਓ ਭੇਜਦਾ ਉਹਨਾਂ ਨੂੰ।
ਹਾਂਜੀ
ਅਤੇ ਉਹੀ ਵੀ ਜਿਹੜਾ ਉਹ 30-35 ਲੱਖ ਤੁਸੀਂ ਉੱਥੇ ਲਾਉਂਦੇ, ਇੱਥੇ ਸਰਕਾਰ ਆਪਾਂ ਨੂੰ ਬਿਲਕੁਲ ਫਰੀ ਦੇ ਰਹੀ ਹੈ ਇਹ ਚੀਜ਼। ਅਤੇ ਇੱਥੇ ਬਹਿ ਕੇ ਤੁਸੀਂ ਕੰਮ ਕਰੋ ਤਾਂ ਬਾਹਰ ਜਾਂਦੇ ਆਪਾਂ ਨੂੰ ਕੋਈ ਦਿੱਕਤ ਹੀ ਨਹੀਂ ਹੈਗੀ।
ਹਾਂਜੀ। ਬਿਲਕੁਲ ਜੀ,
ਨਾਲੇ ਪੈਸੇ ਦੀ ਬੱਚਤ,
ਠੀਕ ਹੈ ਨਹੀਂ? ਨਾਲੇ ਪੈਸੇ ਦੀ ਬੱਚਤ, ਨਾਲੇ ਆਪਣੇ ਮਾਂ ਪਿਓ ਦੇ ਕੋਲ। ਜਦੋਂ ਹੁਣ ਬਾਹਰ ਚਲੇ ਜਾਂਦੇ ਆ, ਬਾਈ ਚਾਂਸ ਮਗਰੋਂ ਮੰਮੀ ਡੈਡੀ ਦੀ ਜਾਂ ਮਤਲਬ ਦਾਦਾ ਦਾਦੀ ਡੈਥ ਹੁੰਦੀ ਆ, ਪ੍ਰੋਪਰ ਉਹਨਾਂ ਦਾ ਮੂੰਹ ਦੇਖਣ ਵਾਸਤੇ ਵੀ ਨਹੀਂ ਆ ਸਕਦੇ ਟਾਈਮ 'ਤੇ ਜੀ।
ਬਿਲਕੁਲ ਜੀ, ਬਿਲਕੁਲ।
ਮੈਂ ਇਹੀ ਸਲਾਹ ਦੂੰਗੀ ਸਾਰਿਆਂ ਨੂੰ ਵੀ ਬਾਹਰ ਜਾਣ ਨਾਲੋਂ ਤੁਸੀਂ ਬੈਟਰ ਇਹੀ ਹੈ ਵੀ ਤੁਸੀਂ ਪੰਜਾਬ 'ਚ ਰਹਿ ਕੇ ਕੰਮ ਕਰੋ ਜੀ।
ਹਾਂਜੀ
ਅਤੇ ਕੰਮ ਕਰੋਗੇ ਨਾਲੇ ਤਾਂ ਤੁਹਾਡਾ ਕੰਮ ਕੀਤਾ ਸਾਰੀ ਦੁਨੀਆ ਦੇਖੂਗੀ ਜੀ।
ਹਾਂਜੀ।
ਬਾਹਰ ਗਏ ਨੂੰ ਕੋਈ ਨਾ ਤਾਂ ਦੇਖੇ ਨਾ ਉਹੀ ਗੱਲ ਮਿਲਾਪ ਹੋ ਸਕੇ ਆਪਸ 'ਚ।
ਬਿਲਕੁਲ ਜੀ, ਬਿਲਕੁਲ। ਜਿਹੜੀ ਆਪਣੇ
ਨਾਲੇ ਆਪਣੇ ਦੇਸ਼ ਦਾ ਨਾਮ ਰੌਸ਼ਨ।
ਹਾਂਜੀ, ਨਾਲੇ ਆਪਣੇ ਉਹੀ ਗੱਲ ਪੰਜਾਬ ਦਾ ਨਾਮ ਰੋਸ਼ਨ ਹੁੰਦਾ ਜੀ।
ਹਾਂਜੀ ਹਾਂਜੀ। ਅੱਛਾ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਭੈਣੇ ਤੁਹਾਨੂੰ ਇਹ ਕੰਮ ਕਰਕੇ?
ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਜੀ। ਇੱਕ ਤਾਂ ਅਸੀਂ ਸੈਲਫ ਡਿਪੈਂਡਡ ਹੋਵਾਂਗੇ ਜੀ ਇਸ ਚੀਜ਼ ਨਾਲ। ਹਾਂਜੀ, ਅਸੀਂ ਮਤਲਬ ਅੱਗੇ ਅਸੀਂ ਜਦੋਂ ਪੈਸੇ ਮੰਗਦੇ ਹਾਂ ਨਾ ਘਰ ਵਾਲਿਆਂ ਤੋਂ ਵੀ 10 ਰੁਪਏ ਵੀ ਮੰਗਣੇ, 50 ਵੀ ਮੰਗਣੇ, ਹੈ ਨਾ ਜੀ। ਹੁਣ ਉਹ ਚੀਜ਼ ਸਾਨੂੰ ਉਹ ਹੀਨ ਭਾਵਨਾ ਦਾ ਸ਼ਿਕਾਰ ਹੋ ਜਾਂਦਾ ਜੀ ਬੰਦਾ, ਹਰੇਕ ਚੀਜ਼ 'ਤੇ ਮੰਗਣਾ ਕਿਸੇ ਤੋਂ, ਚਾਹੇ ਕਿੰਨੇ ਵੀ ਅਮੀਰ ਆਪਣੇ ਸਾਡੇ ਹਸਬੈਂਡ ਕਿੰਨੇ ਵੀ ਅਮੀਰ ਨਹੀਂ, ਪਰ ਇੱਕ ਤਰ੍ਹਾਂ ਦੀ ਉਹ ਮੰਗ ਜੀ ਹੋ ਜਾਂਦੀ ਹੈ ਜੀ ਵੀ ਸਾਨੂੰ ਦਿਓ, ਕਿੱਥੇ ਹੁਣ ਅਸੀਂ ਆਪ ਕਮਾਵਾਂਗੇ ਜੀ। ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਇਸ
ਹਾਂਜੀ, ਨਾਲੇ ਇਹ ਵੀ ਕਿਹਾ ਜਾਂਦਾ ਵੀ ਤੁਸੀਂ ਨਹੀਂ, ਅਸੀਂ ਵੀ ਬਰਾਬਰ ਕੰਮ ਕਰਦੇ।
ਬਰਾਬਰ ਕੰਮ ਕਰਦੇ ਜੀ। ਹਾਂਜੀ, ਕੰਮ ਵੀ ਆਪਾਂ ਕੰਮ ਵੀ ਕਹਿ ਸਕਦੇ ਹਾਂ ਜੀ।
ਹਾਂਜੀ।
ਇੱਕ ਦੂਜੇ ਨੂੰ ਪਤੀ ਪਤਨੀ ਕਹਿ ਨਹੀਂ ਸਕਦੇ।
ਕਹਿ ਨਹੀਂ ਸਕਦੇ ਜਦੋਂ ਦੇਖੋ, ਹਾਂਜੀ, ਬਾਕੀ ਇੱਕ ਸਮਾਂ ਇਹ ਹੈ ਨਾ ਜੀ, ਸਾਰਾ ਪਰਿਵਾਰ ਕਮਾਊਗਾ ਤੇ ਸਮਾਂ
ਵੀ ਅਸੀਂ ਕਮਾਉਂਦੇ ਹਾਂ, ਤੁਸੀਂ ਖਾਂਦੇ ਹੋ। ਹਾਂਜੀ,
ਹਾਂਜੀ,
ਤਾਂ ਵਧੀਆ ਲੱਗਦਾ ਜੀ।
ਹਾਂਜੀ,
ਇਹ ਤਾਂ ਹੈ।
ਹਾਂਜੀ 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 ਹਾਂਜੀ
ਅੱਗੇ ਬੱਚੇ ਵੀ ਸਿੱਖਦੇ ਨੇ ਇਹ ਕੰਮ, ਵੀ ਬੱਚਿਆਂ ਦੇ ਪ੍ਰਭਾਵ ਪੈਂਦਾ ਵੀ ਮੰਮੀ ਪਾਪਾ ਇੰਨਾ ਕੰਮ ਕਰਦੇ, ਵੀ ਆਪਾਂ ਵੀ ਕਰੀਏ।
ਅਸੀਂ ਵੀ ਕਰੀਏ ਜੀ।
ਕਰੀਏ।
ਬਿਲਕੁਲ, ਜਿਹੜਾ ਘਰ ਦਾ ਮਾਹੌਲ ਹੈ ਫਿਰ ਉਹ ਬੱਚਿਆਂ ਤੇ ਤਾਂ ਹੁੰਦਾ ਹੀ ਹੈ ਨਾ ਜੀ, ਹੈ ਨਾ
ਹਾਂਜੀ, ਅਸਰ ਪੈਂਦਾ
ਹਾਂਜੀ।
ਜੇ ਆਪਾਂ।
ਜੀ।
ਬਿਲਕੁਲ ਜੀ, ਬਿਲਕੁਲ।
ਜੇ ਆਪਾਂ ਪਿਆਰ ਮਿਲਾਪ ਬਣਾ ਕੇ ਰੱਖਾਂ ਤਾਂ ਬੱਚੇ ਵੀ ਉਹ ਸੋਚਦੇ ਨੇ ਵੀ ਅਸੀਂ ਵੀ ਪਿਆਰ ਮਿਲਾਪ ਰੱਖੀਏ।
ਹਾਂਜੀ, ਨਾ ਨਾ, ਬਿਲਕੁਲ ਜੀ।
ਜੇ ਪਹਿਲਾਂ ਹੀ ਮਾਤਾ ਪਿਤਾ ਹੀ ਲਾ ਲਓ, ਆਪਦੀ ਦਰਾਣੀ ਜਠਾਣੀ, ਭੈਣ ਮਾਵਾਂ ਹੀ ਨੇਗੀਆਂ, ਮਾਸੀ ਮਾਂ ਹੋਈ, ਉਹ ਹੀ ਬੋਲਣ ਲੱਗ ਗਏ ਤਾਂ ਬੱਚਿਆਂ 'ਤੇ ਵੀ ਪ੍ਰਭਾਵ ਪਊਗਾ, ਉਹ ਵੀ ਬੋਲਣਗੇ ਅੱਗੇ।
ਹੂੰ।
ਸਾਡੇ ਬੱਚੇ ਵੀ ਮਤਲਬ ਸਾਡੀ ਹੈਲਪ ਕਰ ਰਹੇ ਨੇ ਜੀ ਹਰੇਕ ਚੀਜ਼ 'ਚ।
ਹਾਂਜੀ
ਜਿਵੇਂ ਅਸੀਂ ਪਹਿਲਾਂ ਮਿਲਟ ਵਗੈਰਾ 'ਤੇ ਕੰਮ ਕਰਦੇ ਹਾਂ, ਬੇਟਾ ਪ੍ਰੋਪਰ ਪੈਕਿੰਗ ਕਰਾਉਂਦਾ ਅਤੇ ਇਹ ਮੇਰੀ ਦਰਾਣੀ ਦਾ ਬੇਟਾ ਵੀ, ਇਹ ਜਠਾਣੀ ਦਾ ਬੇਟਾ ਵੀ, ਸਾਰੇ ਸਾਡੀ ਹੈਲਪ ਕਰ ਰਹੇ ਨੇ ਜੀ ਹਰੇਕ ਚੀਜ਼ ਦੇ ਵਿੱਚ।
ਹਾਂਜੀ। ਹੂੰ ਜੀ।
ਹਾਂਜੀ।
ਤੇ ਇਹ ਤੁਹਾਨੂੰ ਇਧਰ ਮਤਲਬ ਸੰਸਥਾ ਵੱਲੋਂ ਮਿਲਿਆ ਜਾਂ ਸਰਕਾਰ ਵੱਲੋਂ ਮਿਲਿਆ?
ਹਾਂਜੀ, ਇਹ ICI foundation ਵੱਲੋਂ ਮਿਲਿਆ ਜੀ ਸਾਨੂੰ, DC ਸਾਹਿਬ ਦੇ ਅਧੀਨ ਹੈ ਪ੍ਰੋਜੈਕਟ ਇਹ।
ਫਾਊਂਡੇਸ਼ਨ ਵੱਲੋਂ
ਅੱਛਾ, ਕਿੰਨੇ ਕੁ ਦਿਨ ਹੋ ਗਏ ਲਾਏ ਨੂੰ?
ਹਾਂਜੀ।
ਇਹ 19 ਤਰੀਕ ਨੂੰ ਲੱਗ ਗਿਆ ਸੀ ਜੀ।
ਅੱਛਾ ਅੱਛਾ,
19
19 ਤਰੀਕ ਨੂੰ, ਹਾਂਜੀ।
ਠੀਕ ਹੈ, ਠੀਕ ਹੈ। ਪਰਿਵਾਰ ਦਾ ਤਾਂ ਤੁਸੀਂ ਦੱਸਿਆ ਹੀ ਹੈ ਨਾ, ਰਿਸ਼ਤੇਦਾਰਾਂ ਦਾ ਵੀ ਸਾਰਿਆਂ ਦੀ ਸਪੋਰਟ ਹੈ।
ਹਾਂਜੀ।
ਕੋਈ ਪ੍ਰਸ਼ਾਸਨਿਕ ਤੌਰ ਤੇ ਵੀ ਤੁਹਾਨੂੰ ਸਹਿਯੋਗ ਹੈ ਇਹਦੇ ਵਿੱਚ ਜੀ?
ਹਾਂਜੀ, ਮੈਡਮ ਨੇ ਜੀ, PSRLM madam ਨੇ, ਜਸਵਿੰਦਰ ਕੌਰ।
ਅੱਛਾ ਜੀ।
ਸਭ ਤੋਂ ਪਹਿਲਾਂ ਸਾਨੂੰ ਉਹਨਾਂ ਨੇ ਸਲਾਹ ਦਿੱਤੀ ਸੀ ਕਿ ਤੁਸੀਂ ਸੈਲਫ ਹੈਲਪ ਗਰੁੱਪ ਬਣਾਓ, ਜਿਹਦੇ 'ਚ ਅਸੀਂ ਤੁਹਾਨੂੰ ਸਹੂਲਤਾਂ, ਕਈ ਤਰ੍ਹਾਂ ਦੀਆਂ ਸਹੂਲਤਾਂ ਦੇਵਾਂਗੇ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਇਹ ਮਤਲਬ ਕੋਹਲੂ ਪ੍ਰੋਵਾਈਡ ਕਰਵਾਇਆ ਜੀ।
ਅੱਛਾ ਜੀ।
ਹਾਂਜੀ, ਇਹਦੇ ਵਿੱਚ ਇੱਕ ਆਸ਼ਾ ਮੈਡਮ ਨੇ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਜੀ।
ਹਾਂਜੀ। ਅੱਛਾ ਜੀ।
ਹਾਂਜੀ, ICI foundation ਵੱਲੋਂ ਨੇ ਆਸ਼ਾ ਮੈਡਮ, ਉਹਨਾਂ ਨੇ ਬਹੁਤ ਸਾਡੀ ਹੈਲਪ ਕੀਤੀ ਹੈ ਜੀ।
ਹਾਂਜੀ। ਅੱਛਾ ਜੀ।
ਹਾਂਜੀ।
ਹੋਰ ਕੋਈ?
ਇੱਕ ਜਸਵੀਰ ਮੈਡਮ ਨੇ ਜੀ, ਇੱਕ ਵਰਸ਼ਾ ਮੈਡਮ ਨੇ, ਜਿਹੜੇ ਪ੍ਰੋਪਰ ਸਾਡਾ ਗਰੁੱਪ ਰੋਜ਼ ਮਿਹਨਤ ਕਰਕੇ ਵਿਚਾਰੇ ਆਉਂਦੇ ਨੇ
ਹਾਂਜੀ
ਹਾਂਜੀ।
ਹਾਂਜੀ।
ਫਫੜੇ ਭਾਈ ਕੇ ਤੋਂ, ਪੈਦਲ ਮਤਲਬ ਬੱਸਾਂ ਰਾਹੀਂ ਆਉਂਦੇ ਨੇ ਵਿਚਾਰੇ।
ਹੂੰ।
ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਸਾਡੀ ਫਾਈਲ ਵਗੈਰਾ ਤਿਆਰ ਕਰਨ 'ਚ। ਹਾਂਜੀ, ਸਾਨੂੰ ਬਹੁਤ ਸਪੋਰਟ ਦਿੱਤੀ ਹੈ ਜੀ।
ਅੱਛਾ ਅੱਛਾ ਜੀ। ਜੀ ਜੀ
ਹਾਂਜੀ, ਸਭ ਤੋਂ ਪਹਿਲਾਂ ਜਸਵਿੰਦਰ ਮੈਡਮ ਨੇ ਸਾਨੂੰ ਸਲਾਹ ਦਿੱਤੀ ਜੀ ਇਸ ਚੀਜ਼ ਦੀ।
ਜੀ।
ਹਾਂਜੀ।
ਤੇ ਇੱਕ ਉਹ ਤੁਸੀਂ ਕਹਿ ਰਹੇ ਸੀ ADC ਸਾਹਿਬ।
ਹਾਂਜੀ, ADC ਸਾਹਿਬ ਨੇ, ਮਤਲਬ ਇਹ ADC ਸਾਹਿਬ ਦੇ ਅੰਡਰ ਹੈ ਜੀ ਸਾਰਾ ਮਤਲਬ ਸਿਸਟਮ ਹੈ ਜਿਹੜਾ, ਉਹਨਾਂ ਨੇ ਮਤਲਬ ਉਹਨਾਂ ਦੇ ਅਧੀਨ ਹੀ ਹੈ ਇਹ, ਉਹਨਾਂ ਦੀ ਮਤਲਬ ਸਾਨੂੰ ਸਪੋਰਟ ਮਿਲੀ ਹੈ ਬਹੁਤ ਜ਼ਿਆਦਾ ਜੀ।
ਜੀ ਜੀ।
ਹਾਂਜੀ।
ਸੋ ਵਧੀਆ ਲੱਗਿਆ ਭੈਣੇ ਗੱਲਬਾਤ ਕਰਕੇ, ਤੇ ਅਸੀਂ ਵੀ ਦੁਆ ਕਰਾਂਗੇ ਤੁਸੀਂ ਮਿਹਨਤ ਕਰੋਗੇ ਤੇ ਹੋਰ ਜਿਹੜੀ ਇੱਕ ਲੋਕਾਂ ਦੇ ਲਈ ਇੱਕ ਵੱਖਰੀ ਮਿਸਾਲ ਹੈ ਇੱਕ,
ਹਾਂਜੀ।
ਹਾਂਜੀ, ਇਹ ਤਾਂ ਹੈ।
ਹਨਾ, ਜਦੋਂ ਆਪਾਂ ਕੁਝ ਨਵਾਂ ਕਰਦੇ ਹਾਂ, ਕਿਉਂਕਿ ਨਹੀਂ ਤਾਂ ਅੱਜ ਕੱਲ੍ਹ ਤਾਂ ਕੰਮ ਛੱਡੀ ਜਾਂਦੇ ਨੇ, ਜਦੋਂ ਆਪਾਂ ਨਵਾਂ ਕੁਝ ਕਰਦੇ ਹਾਂ ਤਾਂ ਹੋਰ ਵਾਸਤੇ ਵੀ ਇੱਕ ਜਿਵੇਂ ਕਹਿੰਦੇ ਰਾਹ ਦੂਸਰਾ ਬਣਦਾ ਜੀ।
ਹਾਂਜੀ ਹਾਂਜੀ।
ਹਾਂਜੀ, ਇਹ ਤਾਂ ਹੈ।
ਹਾਂਜੀ ਹਾਂਜੀ।
ਸੋ ਵਧੀਆ ਲੱਗਿਆ ਭੈਣੇ।
ਇਹ ਸਾਰਿਆਂ ਨੂੰ ਸੁਨੇਹਾ ਵੀਰ ਜੀ ਵੀ ਇਹੋ ਜਿਹਾ ਕੰਮ ਤੋਰਨ, ਅੱਗੇ ਵਧਣ।
ਹਾਂਜੀ। ਹਾਂਜੀ, ਸਾਰਿਆਂ ਨੂੰ ਸਾਡਾ ਇਹੀ ਸੁਨੇਹਾ ਜੀ ਵੀ
ਹਾਂਜੀ।
ਹਾਂਜੀ
ਮਤਲਬ ਲੇਡੀਜ਼ ਨੂੰ ਚਾਹੀਦਾ ਕਿ ਆਪਦੇ ਪੈਰਾਂ 'ਤੇ ਖੜ੍ਹੀਆਂ ਹੋਣ। ਕੋਈ ਵੀ ਕੰਮ ਛੋਟਾ ਵੱਡਾ ਨਹੀਂ ਹੁੰਦਾ ਜੀ।
ਹਾਂਜੀ ਹਾਂਜੀ।
ਵੀ ਕੋਈ ਵੀ ਮਤਲਬ ਕੰਮ ਕਰ ਸਕਦੀਆਂ ਨੇ। ਬਹੁਤ ਕੰਮ ਨੇ, ਸਾਨੂੰ ਸਰਕਾਰ ਵੱਲੋਂ ਫਰੀ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ, ਅਸੀਂ ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਉਠਾ ਸਕਦੇ ਹਾਂ।
ਹਾਂਜੀ ਹਾਂਜੀ
ਹਾਂਜੀ।
ਕੁਛ ਇਹ ਹੈ ਜੀ, ਜਿਵੇਂ ਹਰ ਇੱਕ ਕੰਮ ਜੈਂਟਸ ਕਰਦਾ, ਇਹ ਇੱਕ ਜ਼ਰੂਰੀ ਨਹੀਂ ਵੀ ਲੇਡੀਜ਼ ਨਹੀਂ ਕਰ ਸਕਦੀ, ਕਿਉਂਕਿ ਲੇਡੀਜ਼ ਨੂੰ ਹਰ ਤਾਂ ਹੁਣ ਪਿਛਲੇ ਸਮੇਂ 'ਚ ਨੀਚੇ ਦਬਾ ਕੇ ਰੱਖਿਆ ਗਿਆ ਸੀ, ਪਰ ਅੱਜ ਦੇ ਸਮੇਂ 'ਚ ਲੇਡੀਜ਼ ਮਤਲਬ ਰੱਬ ਬੰਦੇ ਦੇ ਮੋਢੇ ਨਾਲ ਮੋਢਾ ਲਾ ਕੇ ਕੰਮ ਕਰ ਸਕਦੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਮੈਂ ਇਹੀ ਕਹਿਣਾ ਚਾਹੁੰਦੀ ਹਾਂ ਸਾਰੀਆਂ ਮਤਲਬ ਮੇਰੀਆਂ ਬੀਬੀਆਂ ਭੈਣਾਂ ਨੂੰ ਵੀ ਜੇ ਤੁਹਾਡੇ ਪਿੰਡ 'ਚ ਸੈਲਫ ਹੈਲਪ ਗਰੁੱਪ ਹੈ ਤਾਂ ਸਰਕਾਰ ਤੋਂ ਜਿਹੜੀ ਸਹੂਲਤ ਮਿਲਦੀ ਉਹ ਲੈ ਕੇ ਤੁਸੀਂ ਆਪਣੇ ਪੈਰਾਂ 'ਤੇ ਖੁਦ ਖੜ੍ਹੇ ਹੋ, ਤਾਂ ਕਿ ਜੋ ਆਪਾਂ ਨੂੰ ਕਿਸੇ ਅੱਗੇ ਹੱਥ ਨਾ ਅੱਡਣੇ ਪੈਣ ਪੈਸੇ ਲੈਣ ਲਈ।
ਹਾਂਜੀ ਹਾਂਜੀ, ਬਿਲਕੁਲ, ਕਿਉਂਕਿ ਬਹੁਤ ਸਾਰੇ ਤਾਂ ਇਹ ਵੀ ਨਹੀਂ ਪਤਾ ਹੋਣਾ ਵੀ ਕੋਈ ਇਹ ਵੀ ਗਰੁੱਪ ਹੈ ਜੀ ਕੋਈ।
ਹਾਂਜੀ, ਇਹ ਤਾਂ ਹੈ। ਕਈ ਪਿੰਡਾਂ 'ਚ ਐਵੇਂ ਕਹੀਏ, ਹੁਣ ਸੁਨਾਮ ਇਲਾਕਾ ਜਿਹੜਾ, ਉੱਧਰ ਇਹ ਗਰੁੱਪ ਬਣੇ ਨੂੰ 10 ਸਾਲ ਹੋ ਗਏ ਜੀ, ਪਰ ਬੁਢਲਾਡੇ ਇਲਾਕੇ 'ਚ ਇਹ ਗਰੁੱਪ ਮਤਲਬ ਸ਼ੁਰੂ ਹੋਏ ਨੂੰ 2 ਸਾਲ ਹੀ ਹੋਏ ਨੇ ਜੀ।
ਅੱਛਾ ਜੀ, ਅੱਛਾ ਅੱਛਾ, ਨਹੀਂ, ਚਲੋ ਵਧੀਆ।
ਹਾਂਜੀ, ਕਿਉਂਕਿ ਸਹੂਲਤਾਂ ਕਾਫੀ ਆਉਣਗੀਆਂ। ਸੁਨਾਮ ਜਿਵੇਂ ਹੈਗਾ, ਉੱਥੇ ਸੈਲਫ ਗਰੁੱਪਾਂ ਨੂੰ ਸਰਕਾਰ ਵੱਲੋਂ ਡਰੈਸ ਵਗੈਰਾ ਵੀ ਬਣਾਉਣ ਵਾਸਤੇ ਲੇਡੀਜ਼ ਨੂੰ ਦਿੱਤੀਆਂ ਜਾ ਰਹੀਆਂ ਨੇ, ਜਿਵੇਂ ਫੁਲਕਾਰੀਆਂ ਕੱਢਣਾ, ਬਾਗ ਕੱਢਣਾ, ਇਹ ਚੀਜ਼ਾਂ ਸਭ ਸਰਕਾਰ ਵੱਲੋਂ ਸਹੂਲਤ ਦਿੱਤੀ ਜਾ ਰਹੀ ਹੈ।
ਹਾਂਜੀ, ਹੂੰ ਜੀ ਜੀ, ਸੋ ਵਧੀਆ ਲੱਗਿਆ ਭੈਣੇ, ਧੰਨਵਾਦ ਸਾਹਿਬ।
ਹਾਂਜੀ, ਠੀਕ ਹੈ, ਸਤਿ ਸ਼੍ਰੀ ਅਕਾਲ।
ਧੰਨਵਾਦ ਵੀਰੇ।
ਧੰਨਵਾਦ।